ਰਾਹ ਦੇ ਇੱਕ ਮੋੜ ਸਾਂ ਡਿੱਗਾ ਜੀ ਵਿੱਚ ਇੱਕ ਬੰਦਾ ਤਾਂ ਕੱਢ ਲਿਆ। ਤੋਂ ਦੇ ਇੱਕ ਬੰਦਾ ਉਹ ਆਂਦਾ ਮੇਰੇ ਨਾਲ ਆ। ਪਤਾ ਨਹੀਂ ਹੁਣ ਉਹ ਰੱਬ ਜਾਣੇ ਵੀ ਵੇਚਾ ਕਿ ਕਿਵੇਂ ਆ ਕੀ ਨਹੀਂ। ਸ਼੍ਰੀ ਮੁਕਤਸਰ ਸਾਹਿਬ ਦੇ ਜਲਾਲਾਬਾਦ ਰੋਡ ਹਾਈਵੇ ਉੱਤੇ ਬੀਤੇ 15 ਦਿਨ ਤੋਂ ਸੀਵਰੇਜ ਵਿਭਾਗ ਦੀ ਵੱਡੀ ਅਣਗਹਿਲੀ ਅਤੇ ਲਾਪਰਵਾਹੀ ਦੇ ਚਲਦਿਆਂ ਬڑے ਖੱਡੇ ਨੇ ਖੂਨੀ ਰੂਪ ਧਾਰਨ ਕਰ ਲਿਆ ਹੈ। ਇਸ ਖੱਡੇ ਵਿੱਚ ਲਗਾਤਾਰ ਆਮ ਲੋਕਾਂ ਅਤੇ ਵਾਹਨਾਂ ਦੇ ਡਿੱਗਣ ਦਾ ਸਿਲਸਿਲਾ ਜਾਰੀ ਹੈ। ਬੀਤੀ ਰਾਤ ਇਸ ਖੱਡੇ ਵਿੱਚ ਦੋ ਮੋਟਰਸਾਈਕਲ ਸਵਾਰ ਅਚਾਨਕ ਡਿੱਗ ਗਏ ਜਿਸ ਵਿੱਚੋਂ ਇੱਕ ਵਿਅਕਤੀ ਨੂੰ ਮੌਕੇ ਤੇ ਪਹੁੰਚੇ ਲੋਕਾਂ ਨੇ ਬਾਹਰ ਕੱਢ ਲਿਆ ਅਤੇ ਦੂਜਾ ਵਿਅਕਤੀ ਹੁਣ ਤੱਕ ਲਾਪਤਾ ਦੱਸਿਆ ਜਾ ਰਿਹਾ ਹੈ ਸਕਰੀਨ ਤੇ ਚੱਲ ਰਹੀ ਇਸ ਵੀਡੀਓ ਨੇ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਦਾਅਵਿਆਂ ਦੀ ਫੂਕ ਕੱਢ ਦਿੱਤੀ ਹੈ ਲੋਕਾਂ ਦਾ ਤਣਾ ਹੈ ਕਿ ਸੜਕ ਤੇ ਖੰਡਾ ਪਏ ਨੂੰ 15 ਦਿਨ ਹੋ ਗਏ ਪਰ ਪ੍ਰਸ਼ਾਸਨ ਨੇ ਹਲੇ ਤੱਕ ਇਸ ਦਾ ਹੱਲ ਨਹੀਂ ਕੱਢਿਆ ਪ੍ਰਸ਼ਾਸਨ ਲੋਕਾਂ ਦੀ ਜਾਨ ਖਤਰੇ ਵਿੱਚ ਪਾ ਰਿਹਾ ਹੈ ਇਸ ਸਬੰਧੀ ਐਸ ਡੀ ਐਮ ਤੇ ਹੋਰ ਲੋਕਾਂ ਦਾ ਕੀ ਕਰਨਾ ਹੈ ਦੇਖੋ ਪੱਤਰਕਾਰ ਇਸ ਸ਼ਾਂਤ ਦੀ ਰਿਪੋਰਟ ਵਿੱਚ ਰਾਤ ਹੀ ਇੱਕ ਮੋੜ ਸਾਂ ਡਿੱਗਾ ਜੀ ਵਿੱਚ ਇੱਕ ਬੰਦਾ ਤਾਂ ਕੱਢ ਲਿਆ ਉਹਦੇ ਚ ਇੱਕ ਬੰਦਾ ਉਹ ਆਉਂਦਾ ਮੇਰੇ ਨਾਲ ਆ ਪਤਾ ਨਹੀਂ ਹੁਣ ਉਹ ਰੱਬ ਜਾਣੇ ਵੀ ਵਿੱਚ ਆ ਕਿ ਕਿਵੇਂ ਆ ਕੀ ਨਹੀਂ ਸਵੇਰ ਦੇ ਹੁਣ ਕਿੰਨਾ ਟਾਈਮ ਹੋ ਗਿਆ ਮੇਰੇ ਸੋਨਾ 8 ਵਜੇ ਦੇ ਅਸੀਂ ਖੜੇ ਹਾਂ ਜੀ ਹੁਣ ਟਾਈਮ ਨੋਟ ਕਰ ਲਓ ਕਿੰਨਾ ਟਾਈਮ ਹੋ ਗਿਆ ਹਜੇ ਤੱਕ ਕੋਈ ਪ੍ਰਸ਼ਾਸਨ ਨਹੀਂ ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਵੀ ਕੋਈ ਬੰਦਾ ਲੱਭ ਸਕੀਏ ਜਾਂ ਅਸੀਂ ਉਹਦੀ ਪੜਤਾਲ ਕਰ ਸਕੀਏ ਵੀ ਕਿੱਥੇ ਆ ਕਿੱਥੇ ਨਹੀਂ ਕੋਈ ਦੀ ਕੋਈ ਜ਼ਿੰਮੇਵਾਰੀ ਨਹੀਂ ਵੀ ਕੋਈ ਬੈਰੀਗੇਡ ਲਾਉਣ ਜਾਂ ਕੁਝ ਵੀ ਕਰਨ ਫਿਰ ਜੀ ਸੜਕ ਬਿਲਕੁਲ ਥੱਲੇ ਖਾਲੀ ਆ ਇਹਨਾਂ ਐਸਡੀਓ ਨੂੰ ਜੇਏ ਨੂੰ ਕਿਹਾ ਜੇਸੀਬ ਇਹਨਾਂ ਥੱਲੇ ਭੰਨ ਦੋ ਵੀ ਉੱਤੋਂ ਦੇ ਲੋਕ ਲੰਘੀ ਜਾਂਦੇ ਆ ਵੀ ਕੋਈ ਨੁਕਸਾਨ ਹੋ ਸਕਦਾ ਉਹ ਵੀ ਇਹਨਾਂ ਪਣਾਈ ਕੋਈ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਜੀ ਫਿਰ ਜੀ ਜਿਹੜਾ ਜੇਏ ਇਹਨਾਂ ਦਾ ਪੱਟੀ ਉਹਨੂੰ ਬਕਾਇਦਾ ਮੈਂ ਆਪ ਤਿੰਨ ਵਾਰੀ ਇਹ ਬੰਦਾ ਕਹਿ ਦੇ ਮੈਨੂੰ ਵੀ ਨਹੀਂ ਇਹ ਗੱਲ ਆਖੀ ਤਿੰਨ ਵਾਰੀ ਉਹਨੂੰ ਆਖਿਆ ਜੀ ਵੀ ਮੰਨ ਲਓ ਵੀਡੀਓ ਵੀ ਮੈਨੂੰ ਆਂਦਾ ਵੀਡੀਓ ਸੈਂਡ ਕਰ ਦੇ ਫੇਰ ਵੀ ਉਹਨੂੰ ਵੀਡੀਓ ਵੀ ਸੈਂਡ ਕੀਤੀ ਆ ਕਹਿੰਦਾ ਵੀ ਰਿਟਰਨ 'ਚ ਲਿਖ ਕੇ ਦੇ ਦੇ ਤੇ ਫੇਰ ਅਸੀਂ ਐਕਸ਼ਨ ਲੈ ਸਕਦੇ ਤੇ ਇਹ ਜਿਹੜਾ ਵੀਰੇ ਖੱਡਾ ਪੈ ਚੁੱਕਿਆ ਇਹਨੂੰ ਅੱਜ ਤੋਂ 15 ਦਿਨ ਹੋ ਚੁੱਕੇ ਖੱਡੇ ਪਏ ਨੂੰ ਇਹ ਪ੍ਰਸ਼ਾਸਨ ਨੇ ਇਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਇਹਦੇ ਵਿੱਚ ਤਿੰਨ ਚਾਰ ਰੋ ਤਾਂ ਗੱਡੀਆਂ ਮਤਲਬ ਕੋਈ ਵੱਜ ਕੇ ਨੁਕਸਾਨ ਹੋ ਚੁੱਕਿਆ ਉਹਨਾਂ ਦਾ ਠੀਕ ਆ ਜੀ ਉਸ ਤੋਂ ਬਾਅਦ ਇਹ ਬਜਰੰਗ ਜਿਹੜੀ ਫੂਡ ਆ ਸ਼ੈਲਰਾਂ ਇਹਨਾਂ ਨੇ ਇਹਦੇ ਤੇ ਮਤਲਬ ਕਿ ਖੱਡੇ ਨੂੰ ਜਿਸ ਵੀ ਰਾਈ ਮੰਨ ਲਓ ਡੂੰਗਾ ਕਰਵਾ ਕੇ ਸਾਈਡ ਤੋਂ ਮੰਨ ਲਓ ਵੀ ਉੱਤੋਂ ਲੋਕੀ ਡਿੱਗਣੋਂ ਵਿੱਚੋਂ ਵੱਜਣ ਤੇ ਸਾਈਡ ਤੇ ਕਰਵਾ ਕੇ ਉਹਨੂੰ ਰੱਖਤਾ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਹਜੇ ਤੱਕ ਵੀ ਕੋਈ ਕਾਰਵਾਈ ਨਹੀਂ ਕੀਤੀ ਇੱਕ ਕੱਲ ਪਰਸੋਂ ਦੀ ਘਟਨਾ ਹੈ ਇਹਦੇ ਵਿੱਚ ਮੋਟਰਸਾਈਕਲ ਡਿੱਗ ਪਿਆ ਉਹ ਸ਼ੈਲਰ ਵਾਲਿਆਂ ਨੇ ਜਿਹੜੇ ਇਹਨਾਂ ਦੇ ਕਰਿੰਦੇ ਨੇ ਉਹਨਾਂ ਨੇ ਉਹਨੂੰ ਵਿੱਚੋਂ ਕੱਢ ਕੇ ਉਹਦੀ ਜਾਨ ਬਚਾਈ ਪਰ ਫਿਰ ਵੀ ਪ੍ਰਸ਼ਾਸਨ ਦੇ ਕੰਨਾਂ ਤੇ ਜੂਨ ਹੀ ਸਰਕ ਰਹੀ ਇਸ ਕੰਮ ਇਸ ਰੋਡ ਦਾ ਬਹੁਤ ਮੰਦਾ ਹਾਲ ਹੈ ਜੀ ਜਿਹੜੀ ਪਾਈਪ ਪਾਈ ਆ ਉਹਦੇ ਨਾਲੋਂ ਪਾਈਪਾਂ ਲੀਕ ਹੋ ਕੇ ਨਾਲ ਮਿੱਟੀ ਸੇਵਨ ਵਾਲੇ ਚ ਪਹੁੰਚ ਗਿਆ ਜਿਹੜੀ ਕਿ ਸੁਰੰਗ ਬਣ ਚੁੱਕੀ ਆ ਪਤਾ ਨਹੀਂ ਕਿਹੜੀ ਚੀਜ਼ ਕਿਹੜੀ ਕਦੋਂ ਡਿੱਗ ਪੈਂਦੀ ਇੱਥੇ ਉਪਰੋਂ ਸੜਕ ਦੀਂਦੀ ਆ ਬਾਈ ਜੀ ਥੱਲੋਂ ਜਮਾ ਖੋਖਲਾ ਪਤਾ ਨਹੀਂ ਕਿਹੜੀ ਗੱਡੀ ਕਦੋਂ ਦਬ ਜਾਂਦੀ ਇੱਥੇ ਆ ਤੁਹਾਡੇ ਸਾਹਮਣੇ ਹਾਲਾਤ ਆ ਜਿਹੜਾ ਸਾਹਮਣੇ ਟੂਆ ਬਣਿਆ ਖੜਾ ਪਹੁੰਚ ਇੱਕ ਵਾਰੀ ਹੋਈ ਆ ਜੀ ਪਰ ਕਿਸੇ ਨੇ ਨਹੀਂ ਇੱਥੇ ਸੁਣਵਾਈ ਮੌਕਾ ਵੀ ਨਹੀਂ ਵੇਖਣਾ ਆ ਜੀ ਕੋਈ ਇੱਥੇ ਜਦੋਂ ਸਾਨੂੰ ਇਨਸਪੈਕਟੈਂਟ ਦਾ ਇਹ ਪਤਾ ਲੱਗਿਆ ਹੈਗਾ ਦਾ ਉਹਦੇ ਵਿੱਚ ਮਤਲਬ ਦੇਖਿਆ ਕਿ ਵੀ ਇੱਕ ਮੋਟਰਸਾਈਕਲ ਵਿੱਚ ਗਿਰਿਆ ਹੋਇਆ ਹੈਗਾਗਾ ਤੇ ਤੁਸੀਂ ਇਹ ਦੱਸ ਰਹੇ ਹੋਗੇ ਕਿ ਵੀ ਜਿਹੜੀਆਂ ਦੂਸਰੀਆਂ ਆਪਣੀਆਂ ਰੋਡ ਸੇਫਟੀ ਵਾਲੀਆਂ ਟੀਮਾਂ ਹੈਗੀਆਂ ਕਿਆਂ ਇੱਕ ਜਿਹੜਾ ਮਤਲਬ ਜਿਹਦੇ ਨਾਲ ਐਕਸੀਡੈਂਟ ਹੋਇਆ ਉਹਨੂੰ ਕੱਟ ਕੇ ਉਹ ਲੈ ਗਏ ਸੀਗੇ ਪਿੰਡ ਵਾਸੀਆਂ ਦੀ ਸਹਾਇਤਾ ਦੇ ਨਾਲ ਪਰ ਇੱਥੇ ਦੋ ਚਪਲਾਂ ਪਈਆਂ ਹੋਈਆਂ ਜਿਸ ਤੋਂ ਇਹ ਪਤਾ ਲੱਗ ਰਿਹਾ ਹੈਗਾ ਕਿ ਦੋ ਜਣੇ ਗਿਰੇ ਹੋਏ ਹੋਣੇ ਸੀ ਜੀ ਹੁਣ ਆਪਾਂ ਉਧਰ ਆ ਹੀ ਪਤਾ ਕਰਦੇ ਆ ਉਹ ਜਿਹੜਾ ਬੰਦਾ ਹੈ ਜਾਗਾ ਹਸਪੀਟਲ ਚ ਹੈ ਜਾਗਾ ਕਿ ਵੀ ਉਸ ਵਾਸਤੇ ਸੀ ਉਸਦੇ ਨਾਲ ਜਾਂ ਨਹੀਂ ਸੀ ਜਕੀ ਇਨਸੀਡੈਂਟ ਹੈਗਾਗਾ ਬਾਕੀ ਐਸਜੀਓ ਸਾਹਿਬ ਆਗੇ ਹੈਗੇ ਅਗੇ ਸੀਪੀਚ ਵਾਲੇ ਉਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਇਹ ਵਾਲਾ ਖੱਡਾ ਵੀ ਜਿਸ ਜਿਹੜਾ ਅੱਗੇ ਜਿਹੜਾ ਹੈਗਾ ਉਸ ਦਾ ਤੁਰੰਤ ਮਤਲਬ ਅੱਜ ਮੇਰਾ ਹਲਕਾ ਟਿਆ ਜੇ ਵੀ ਤਾਂ ਜੋ ਕਿ ਕੋਈ ਹੋਰ ਇਨਸੀਡੈਂਟ ਹੋਣ ਤੋਂ ਬਚੇ